ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਭਾਈ ਜਸਵਿੰਦਰ ਸਿੰਘ।
ਜਸਵਿੰਦਰ ਜੀ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਲੋਕ ਹੈਗੇ ਨੇ ਗੁਰੂ ਘਰ ਦੀ, ਜਿਵੇਂ ਆਪਣਾ ਕਹੀਏ 80 ਕਿੱਲੇ ਨੇ, ਸਵਾਲ ਉਠਾਉਂਦੇ ਆ ਵੀ ਆਮਦਨ ਜਿਹੜੇ ਪ੍ਰਬੰਧਕ ਨੇ ਜਾਂ ਉੱਥੇ ਜਿਹੜੇ ਮੈਨੇਜਰ ਨੇ ਵੀ ਖਾਨੀ ਇਹ 'ਚੋਂ ਕੁਛ ਕਰਦੇ ਨੇ ਵੱਧ ਘੱਟ, ਲੱਗਦਾ ਵੀ ਅਜਿਹੀ ਗੱਲ ਹੁੰਦੀ ਹੋਊ ਗੁਰੂ ਘਰਾਂ 'ਚ?
ਨਹੀਂ, ਵੇਖੋ, ਜੋ ਲੋਕਾਂ ਦੇ ਸੰਦਰਭ ਦੀ ਗੱਲ ਆ, ਜਿਵੇਂ ਲੋਕ ਸਵਾਲ ਕਰਦੇ ਨੇ ਕਿ ਗੁਰਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਕੋਲ 80 ਕਿੱਲੇ ਪੈਲੀ ਦੇ ਨੇ, ਇੱਥੇ ਕੁਝ ਹੁੰਦਾ ਨਹੀਂ, ਜਾਂ ਇੱਥੇ ਪ੍ਰਬੰਧ ਦੇ ਵਿੱਚ ਬੜਾ ਕਰਪਸ਼ਨ ਹੁੰਦਾ ਹੈ, ਜਾਂ ਮੈਨੇਜਰ ਹੈ ਜਾਂ ਕੋਈ ਇੰਚਾਰਜ ਹੈ ਉਹ ਖਾ ਜਾਂਦਾ। ਸੋ ਜਿਹੜੇ ਇਹ ਸਵਾਲ ਨੇ ਬਿਲਕੁਲ ਬੇਬੁਨਿਆਦੇ ਨੇ, ਕਿਉਂਕਿ ਕੇਵਲ ਇਹ ਬਾਹਰੀ ਤੌਰ ਤੇ ਸਵਾਲ ਨੇ, ਜਦ ਕਿ ਪੜ੍ਹੇ ਲਿਖੇ ਜਿਹੜਾ ਤਬਕਾ ਉਹ ਸਾਰੇ ਆਪਾਂ ਜਾਣਦੇ ਹਾਂ ਵੀ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਮ ਹੈ ਉਹ ਗੁਰਦੁਆਰਾ ਸਾਹਿਬ ਦਾ ਪ੍ਰਬੰਧਨ ਕਰਨ ਦਾ। ਤੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਨ ਦੇ ਵਿੱਚ ਜਦੋਂ ਆਪਾਂ ਜਾਵਾਂਗੇ, ਵੇਖਾਂਗੇ ਇੱਥੇ ਆ ਕੇ ਸਾਰੇ ਪ੍ਰਬੰਧ ਨੂੰ, ਤਾਂ ਇਹ ਬਹੁਤ ਪਾਰਦਰਸ਼ੀ ਢੰਗ ਦੇ ਨਾਲ ਪ੍ਰਬੰਧ ਹੁੰਦਾ ਹੈ। ਸੋ ਇਹਦੇ ਵਿੱਚ ਕੋਈ ਆਪਾਂ ਇਸ ਤਰ੍ਹਾਂ ਨਹੀਂ ਕਹਿ ਸਕਦੇ, ਜਿਵੇਂ ਆਪਾਂ ਸਾਰਾ ਤੁਸੀਂ ਦੇਖਿਆ ਹੈਗਾ ਵੀ 30-35 ਲੱਖ ਰੁਪਇਆ ਲਾ ਕੇ ਬਹੁਤ ਸੁੰਦਰ ਦਰਬਾਰ ਸਾਹਿਬ, ਤੇ ਇਸੇ ਤਰ੍ਹਾਂ ਹੀ ਖੇਤ ਦੇ ਵਿੱਚ ਵੱਖ-ਵੱਖ ਪਲਾਟਾਂ ਦੇ ਵਿੱਚ ਮੋਟਰਾਂ ਜਾਂ ਸਮੇਂ-ਸਮੇਂ ਤੇ ਡਿਵੈਲਪਮੈਂਟ ਦੇ ਕੰਮ ਜਿਹੜੇ ਉਹ ਹੁੰਦੇ ਨੇ। ਸੋ ਔਨ ਰਿਕਾਰਡ ਉਹ ਸਾਰਾ ਡਾਟਾ ਆਪਣੇ ਕੋਲੇ ਮੌਜੂਦ ਹੁੰਦਾ।
ਜਿਸ ਤਰ੍ਹਾਂ ਆਪਾਂ ਗੱਲ ਕਰ ਲਈਏ, ਖਰਚੇ ਵੀ ਕਾਫੀ ਹੁੰਦੇ ਹੋਣੇ ਆਪਾਂ ਜੇ ਮੰਥਲੀ ਖਰਚੇ ਲਾ ਲਈਏ।
ਹਾਂ, ਮੰਥਲੀ ਖਰਚੇ ਲਾ ਲਓ ਤੁਸੀਂ ਆਪਣਾ ਵੀ ਤਕਰੀਬਨ 60-65 ਲੱਖ ਇੱਕ ਸਾਲ, ਤੇ ਇਸੇ ਤਰ੍ਹਾਂ ਬਿਜਲੀ ਦਾ ਬਿੱਲ ਹੋ ਜਾਂਦਾ, ਹੋਰ ਰੂਟੀਨ ਦੇ ਜਿਹੜੇ ਖਰਚੇ ਨੇ ਉਹ ਹੁੰਦੇ ਰਹਿੰਦੇ ਨੇ।
ਪਰ ਫਿਰ ਵੀ ਜਿਹੜੀ ਆਪਣਾ ਪ੍ਰਬੰਧਕ ਕਮੇਟੀ ਹੈ, ਮੈਨੇਜਮੈਂਟ ਕਰਕੇ ਵਧੀਆ ਪ੍ਰੋਪਰ ਢੰਗ ਨਾਲ ਚਲਾ ਰਹੀ ਹੈ।
ਹਾਂ, ਜੋ ਹੁਣ ਜਿਵੇਂ ਸਾਡੇ ਇੱਥੇ ਮੈਨੇਜਰ ਨੇ ਸਰਦਾਰ ਅਜਾਇਬ ਸਿੰਘ ਜੋਗਾ, ਬਹੁਤ ਵਧੀਆ ਢੰਗ ਦੇ ਨਾਲ ਪਹਿਲਾਂ ਇੰਚਾਰਜ ਰਹਿ ਕੇ ਗਏ ਨੇ ਸਾਡੇ ਇੱਥੇ। ਸੋ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ ਉਹ ਇੱਥੇ ਸਮੇਂ-ਸਮੇਂ ਤੇ ਬਹੁਤ ਚੰਗੇ ਤੇ ਸੁਹਿਰਦ ਢੰਗ ਦੇ ਨਾਲ ਮੁਲਾਜ਼ਮਾਂ ਨੂੰ ਗਾਈਡ ਕਰਦੇ ਨੇ ਔਰ ਪ੍ਰਬੰਧ ਨੂੰ ਚਲਾ ਰਹੇ ਨੇ। ਇਹਦੇ ਵਿੱਚ ਕੋਈ ਵੀ ਸ਼ਿਕਾਇਤ ਸਾਨੂੰ ਆਪਣੇ ਵੱਲੋਂ ਨਹੀਂ ਹੈ।
ਜਿਸ ਤਰ੍ਹਾਂ ਜਿਹੜੇ ਲੋਕ ਆਵਾਜ਼ ਉਠਾਉਂਦੇ ਨੇ, ਇਸ ਤਰ੍ਹਾਂ ਗੱਲਾਂ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਦੀ ਗੱਲ ਹੈ ਜਿਹੜੀ, ਦੇਖੋ ਲੋਕਾਂ ਨੇ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ, ਉਹਨਾਂ ਨੂੰ ਵੀ ਕੋਈ ਭੂਤਨਾ ਬੇਤਾਲਾ ਕਹਿੰਦਾ ਸੀ। ਸੋ ਜਿਹੜੇ ਪ੍ਰਬੰਧ ਨੇ, ਪ੍ਰਬੰਧ ਦੇ ਵਿੱਚ ਆ ਕੇ ਜਦੋਂ ਆਪਾਂ ਵਿਚਰਦੇ ਹਾਂ ਉਦੋਂ ਪਤਾ ਲੱਗਦਾ। ਬਾਹਰੀ ਤੌਰ ਤੇ ਜਿਹੜੇ ਪੰਥ ਵਿਰੋਧੀ ਨੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੰਦਰਭ ਦੇ ਵਿੱਚ ਵਿਰੋਧੀਆਂ ਦਾ ਕੰਮ ਹੀ ਵਿਰੁੱਧ ਬੋਲਣਾ ਹੁੰਦਾ, ਸੋ ਬੋਲਦੇ ਰਹਿੰਦੇ ਆ। ਪਰ ਜਦੋਂ ਆਪਾਂ ਵਿੱਚ ਆ ਕੇ ਇਸ ਪ੍ਰਬੰਧ ਨੂੰ ਵੇਖਦੇ ਹਾਂ ਤਾਂ ਅੱਜ ਮੈਂ ਪੂਰੇ ਸੰਸਾਰ ਦੇ ਵਿੱਚ ਕਹਿ ਸਕਦਾ ਵੀ ਧਾਰਮਿਕ ਸਥਾਨਾਂ ਦਾ ਅਜਿਹਾ ਸੁਚੱਜਾ ਪ੍ਰਬੰਧ ਹੈ ਜਿਹੜਾ ਉਹ ਕਿਤੇ ਵੀ ਦੇਖਣ ਨੂੰ ਨਹੀਂ ਮਿਲੂ ਆਪਾਂ ਨੂੰ।
ਜਿਹੜੀ ਸੰਗਤ ਆਉਂਦੀ ਹੈ, ਆਪਾਂ ਸੰਗਤ ਦੀ ਗੱਲ ਕਰੀਏ, ਉਹਨਾਂ ਦਾ ਕੀ ਹੁੰਦਾ ਵਿਚਾਰ ਆਪਣੇ ਗੁਰੂ ਘਰ ਨਾਲ?
ਦੇਖੋ, ਜਿਹੜੀ ਸੰਗਤ ਆਉਂਦੀ ਆ, ਜੋ ਰੂਟੀਨ ਦੀ ਸੰਗਤ ਆ, ਉਹ ਬਹੁਤ ਵਧੀਆ ਤਰੀਕੇ ਦੇ ਨਾਲ ਆਉਂਦੀ ਆ, ਕਥਾ ਸਰਵਣ ਕਰਦੀ ਆ, ਸੇਵਾ ਕਰਕੇ ਜਾਂਦੀ ਆ, ਵੱਖ-ਵੱਖ ਸਮੇਂ ਤੇ ਸਾਨੂੰ ਸਹਿਯੋਗ ਵੀ ਦਿੰਦੀ ਹੈ। ਸੋ ਸੰਗਤ ਵੱਲੋਂ ਕੋਈ ਉਲਾਂਭਾ ਨਹੀਂ ਹੈ, ਪਰ ਇੱਕ ਜਿਹੜਾ ਲੋਭੀ ਬੰਦਿਆਂ ਵੱਲੋਂ ਝੂਠਾ ਇੱਕ ਡੰਫ ਰਚਿਆ ਹੁੰਦਾ ਹੈ, ਉਹ ਇੱਕ ਆਪਾਂ ਛਵੀ ਕਹਿ ਲਈਏ ਸੰਸਥਾ ਦੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਸੋ ਸਮੇਂ-ਸਮੇਂ ਤੋਂ ਵਿਰੋਧੀ ਇਹ ਯਤਨ ਹੈ ਜਿਹੜੇ ਉਹ ਕਰਦੇ ਰਹਿੰਦੇ ਆ। ਸੋ ਉਹਨਾਂ ਦੇ ਵਰਗਲਾਉਣ ਦੇ ਵਿੱਚ ਕੁਝ ਲੋਕ ਆ ਵੀ ਜਾਂਦੇ ਨੇ, ਪਰ ਜਿਹੜੇ ਸੁਹਿਰਦ ਨੇ, ਪੜ੍ਹੇ ਲਿਖੇ ਵੀਰ ਨੇ, ਜਦੋਂ ਆ ਕੇ ਇੱਥੇ ਵੇਖਦੇ ਆ ਵੀ ਦੇਖੋ, ਆਮ ਗੁਰਦੁਆਰਾ ਸਾਹਿਬਾਨਾਂ ਦੇ ਅੰਦਰ ਚਲੇ ਜਾਓ, 24 ਘੰਟਿਆਂ ਦੇ ਵਿੱਚੋਂ ਅੰਮ੍ਰਿਤ ਵੇਲੇ ਗ੍ਰੰਥੀ ਸਿੰਘ ਹਾਜ਼ਰ ਹੋਊ, 9-10 ਵਜੇ ਜਿੰਦਾ ਲੱਗ ਜਾਂਦਾ। ਇੱਥੇ ਤੁਹਾਨੂੰ 24 ਘੰਟੇ ਮੁਲਾਜ਼ਮ ਦਰਬਾਰ ਸਾਹਿਬ ਦੇ ਵਿੱਚ ਹਾਜ਼ਰ ਮਿਲੂ, ਲੰਗਰ ਦੇ ਵਿੱਚ ਲਾਂਗਰੀ ਸਿੰਘ ਮਿਲੂ। ਇਸੇ ਤਰ੍ਹਾਂ ਦਫ਼ਤਰ ਦੇ ਵਿੱਚ 8-9 ਘੰਟੇ ਸਾਡੇ ਜਿਹੜੇ ਮੁਲਾਜ਼ਮ ਆ ਉਹ ਹਾਜ਼ਰ ਮਿਲਦੇ ਨੇ। ਸੋ ਇੱਥੇ ਇਸ ਗੱਲ ਦੀ ਵੱਡੀ ਖੁਸ਼ੀ ਹੁੰਦੀ ਹੈ ਸੰਗਤ ਦੇ ਵਿੱਚ ਜਦੋਂ ਮੱਥਾ ਟੇਕਣ ਆਉਂਦੀ ਆ ਵੀ ਇੱਥੇ ਗੁਰੂ ਸਾਹਿਬ ਕੋਲ ਹਰ ਸਮੇਂ ਇੱਕ ਮੁਲਾਜ਼ਮ ਹਾਜ਼ਰ ਹੈ, ਪਰ ਦੂਜੇ ਗੁਰਦੁਆਰਾ ਸਾਹਿਬਾਨਾਂ ਦੇ ਅੰਦਰ ਜਿੰਦੇ ਲੱਗ ਜਾਂਦੇ ਆ। ਸੋ ਇਸ ਗੱਲ ਦੀ ਵੀ ਜਿਹੜੀ ਸਲੌਤਾ ਹੈ ਜਾਂ ਸਿਫਤ ਹੈ, ਉਹ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਦੀ ਹੈ ਬਹੁਤ ਵੱਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਪਿੰਡ ਉੱਭਾ ਵਿਖੇ। ਇੱਥੇ ਇੱਕ ਗੁਰੂ ਘਰ ਬਣਿਆ ਹੋਇਆ ਜੋ ਸ਼੍ਰੋਮਣੀ ਕਮੇਟੀ ਦੇ ਅੰਡਰ ਆਉਂਦਾ ਹੈ। ਸਾਡੇ ਨਾਲ ਨੇ ਇੱਥੇ ਮੈਨੇਜਰ ਸਾਹਿਬ, ਗੱਲਬਾਤ ਕਰਾਂਗੇ ਕਿਸ ਤਰ੍ਹਾਂ ਮੈਨੇਜਮੈਂਟ ਕਰਦੇ ਨੇ ਜਾਂ ਜਿਹੜੇ ਲੋਕ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਕਿ ਗੁਰੂ ਘਰ ਦੀ ਜਿਹੜੀ ਕਮੇਟੀ ਹੈ ਜਾਂ ਹੋਰ ਹੈ, ਕਿਸ ਤਰ੍ਹਾਂ ਇਹਦੇ ਵਿੱਚੋਂ ਕੋਈ ਵਾਧਾ ਘਾਟ ਕਰਦੀ ਹੈ, ਪਰ ਅਸਲੀਅਤ ਜਿਹੜੀ ਅਸੀਂ ਜਾਣਾਂਗੇ। ਸਾਡੇ ਨਾਲ ਨੇ ਅਜੈਬ ਸਿੰਘ ਜੀ ਜਿਹੜੇ ਇੱਥੇ ਮੈਨੇਜਰ ਸਾਹਿਬ ਨੇ। ਸਤਿ ਸ਼੍ਰੀ ਅਕਾਲ ਜੀ। ਅਜੈਬ ਜੀ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਤੁਸੀਂ ਮੈਨੇਜਮੈਂਟ ਕਰਦੇ ਹੋ, ਮੈਨੇਜਰ ਸਾਹਿਬ ਹੈਗੇ ਹੋ, ਉਹਨਾਂ ਕੁਰਸੀ ਮਿਲੀ ਹੈ, ਕਿੰਨਾ ਕੁ ਜਿਹੜਾ ਇੱਥੇ ਲੱਗਦਾ ਤੁਹਾਨੂੰ?
ਬਹੁਤ ਸਾਰੀ ਮੁਸ਼ਕਲ ਹੈ ਜੀ। ਦੇਖੋ, ਸੰਗਤਾਂ ਦੇ ਮਨਾਂ ਦੇ ਵਿੱਚ ਕੁਝ ਹੋਰ ਗੱਲਾਂ ਹੁੰਦੀਆਂ ਨੇ, ਬਹੁਤ ਸਾਰੇ ਆਮਦਨ ਨੂੰ ਹੀ ਜੋੜਿਆ ਜਾਂਦਾ ਤੇ ਜਿਹੜੇ ਉੱਥੋਂ ਦੇ ਗੁਰਦੁਆਰਾ ਸਾਹਿਬ ਦੇ ਜਿਹੜੇ ਖਰਚੇ ਨੇ ਉਹਨਾਂ ਦੇ ਮਤਲਬ ਕਿਸੇ ਵੀ ਸੰਗਤ ਨੂੰ ਉਹਨਾਂ ਦੇ ਬਾਰੇ ਕੋਈ ਬਹੁਤਾ ਗਿਆਨ ਨਹੀਂ। ਸੰਗਤ ਸਿਰਫ ਤੇ ਸਿਰਫ ਇਕੱਲੀ ਆਮਦਨ ਦੇਖਦੀ ਵੀ ਇਸ ਗੁਰਦੁਆਰਾ ਸਾਹਿਬ ਨੂੰ ਇਹ ਆਮਦਨ ਹੈਗੀ, ਆਮਦਨ ਨੂੰ ਆਧਾਰ ਮੰਨ ਕੇ ਗੁਰਦੁਆਰਾ ਸਾਹਿਬ ਨੂੰ ਹਰ ਵਕਤ ਉਹ ਮਤਲਬ ਟਾਰਗੇਟ ਕਰਦੇ ਰਹਿੰਦੇ ਨੇ ਵੀ ਇੱਥੇ ਆਹ ਨਹੀਂ ਹੋਇਆ ਜੀ, ਅੱਜ ਆਹ ਨਹੀਂ ਹੋਇਆ।
ਟਾਰਗੇਟ ਕਰਦੇ ਨੇ।
ਤੇ ਜਦੋਂ ਕਿ ਇਹਦੇ ਬਿਲਕੁਲ ਜਿਹੜੀ ਗੱਲ ਹੈ ਉਹ ਇਹ ਉਲਟ ਹੈ। ਸੰਗਤਾਂ ਕਈ ਵਾਰ ਤਾਂ ਜੇ ਹੁਣ ਜਿੱਦਾਂ ਇਹ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸਾਹਿਬ ਦੇ ਨਾਲ ਤਕਰੀਬਨ 80 ਏਕੜ ਜ਼ਮੀਨ, ਉਹ 80 ਏਕੜ ਜ਼ਮੀਨ ਨੂੰ ਹੀ ਦੇਖਦੀ ਹੈ, ਇੱਥੇ ਹੋਣ ਵਾਲੇ ਕਾਰਜਾਂ ਨੂੰ ਨਹੀਂ ਦੇਖਦੀ। ਜੇ ਆਪਾਂ ਕੁੱਲ ਮਿਲਾ ਕੇ ਦੇਖੀਏ, ਜਿਹੜੇ ਇੱਥੇ ਦੇ ਮੁਲਾਜ਼ਮ ਨੇ, ਹੁਣ ਵੈਸੇ ਮੁਲਾਜ਼ਮ ਇੱਥੇ ਘੱਟ ਨੇ ਸਾਡੇ ਕੋਲ, ਘੱਟ ਹੋਣ ਦੇ ਬਾਵਜੂਦ ਵੀ ਇਹਨਾਂ ਦੀਆਂ ਤਨਖਾਹਾਂ ਨੇ ਜਿਹੜੀਆਂ ਉਹ ਵੀ ਨਿਗੁਣੀਆਂ ਤਨਖਾਹਾਂ ਨੇ, ਸਾਰੇ 10,000 ਤੋਂ ਥੱਲੇ ਨੇ ਜਿੰਨੇ ਹੈ।
ਜਿੰਨੇ ਵੀ ਹੈਗੇ ਟੋਟਲ।
10,000 ਤੋਂ ਥੱਲੇ ਹੋਣ ਦੇ ਬਾਵਜੂਦ ਵੀ ਇਹਨਾਂ ਦੀਆਂ ਤਨਖਾਹਾਂ 1 ਲੱਖ ਇੱਕ ਮਹੀਨੇ ਦੀ
ਜਿਹੜੀ ਬਣ ਜਾਂਦੀ ਮਹੀਨੇ ਦੀ।
ਮਹੀਨੇ ਦੀ, ਹਾਂ, ਪੇਮੈਂਟ।
ਇਹ ਖਰਚਾ ਹੋ ਗਿਆ 1 ਲੱਖ ਤਨਖਾਹ ਨੂੰ
ਹਾਂ, ਤੇ ਹੁਣ 12 ਲੱਖ ਰੁਪਈਆ ਇਕੱਲੀ ਇਹਨਾਂ ਦੀ ਤਨਖਾਹ ਜਾਂਦੀ ਹੈ ਸਾਲ ਦੀ ਗੱਲ।
ਸਾਲ ਦੀ।
ਫਿਰ ਹੁਣ ਦਰਬਾਰ ਸਾਹਿਬ ਦੇ ਵਿੱਚ ਪਹਿਲਾਂ ਤਾਂ ਮਤਲਬ ਇਸ ਤਰ੍ਹਾਂ ਦੀਆਂ ਪੱਖੇ ਝੱਲਦੇ ਹੁੰਦੇ ਸੀ ਆਪਾਂ, ਹੁਣ ਏਸੀ ਵਗੈਰਾ ਲੱਗ ਗਏ, ਵੱਡੇ ਪੱਖੇ, ਸਹੂਲਤਾਂ ਵੱਧ ਗਈਆਂ। ਜਿਹੜਾ ਬਿਜਲੀ ਦਾ ਬਿੱਲ ਹੈ ਉਹ ਵੀ ਤਕਰੀਬਨ 50,000 ਦੇ ਕਰੀਬ ਆਉਂਦਾ।
ਬਿਲਕੁਲ ਸਹੀ ਹੈ।
ਹਾਂਜੀ, ਤੇ 12 ਮਹੀਨਿਆਂ ਦਾ ਜੇ 50,000, 6 ਲੱਖ ਰੁਪਈਆ ਇਕੱਲੇ ਬਿਜਲੀ ਦਾ ਬਿੱਲ ਦਾ ਹੋ ਗਿਆ।
ਇਹ ਵੀ ਖਰਚਾ ਪੈਂਦਾ ਹੈ।
ਹਾਂ, ਜਿਹੜਾ ਠੇਕੇ ਜ਼ਮੀਨ ਜਿਹੜੀ ਅਸੀਂ ਠੇਕੇ 'ਤੇ ਲਾਉਂਦੇ ਹਾਂ, ਉਹ ਕੁੱਲ 30 ਤੋਂ 35 ਲੱਖ ਦੇ ਵਿਚਾਲੇ ਠੇਕੇ 'ਤੇ ਲੱਗਦੀ ਹੈ ਇੱਕ ਸਾਲ ਦਾ।
ਪੂਰੇ ਇੱਕ ਸਾਲ ਦੀ।
ਤੇ 12 ਲੱਖ ਤੇ 6 ਲੱਖ, 18 ਲੱਖ ਰੁਪਈਆ ਤਾਂ ਉਹਦੇ 'ਚ ਇਹੀ ਹੋ ਗਿਆ।
ਹਾਲੇ ਆਪਾਂ ਤਨਖਾਹਾਂ ਦੀ ਗੱਲ ਕੀਤੀ ਹੈ, ਗੁਰੂ ਘਰ ਜਿਹੜੇ ਬਿੱਲ ਦੀ ਗੱਲ ਕੀਤੀ ਹੈ ਜਾਂ ਜਿਹੜੇ ਹੋਰ ਖਰਚੇ ਨੇ।
ਕੱਲੀਆਂ ਤਨਖਾਹਾਂ ਦੀ ਗੱਲ, ਹਾਂ, ਫਿਰ ਲੰਗਰ ਚੱਲਦਾ, ਫਿਰ ਕੜਾਹ ਪ੍ਰਸਾਦ ਸਵੇਰੇ ਬਣਦਾ ਮਹੀਨੇ ਦਾ।
ਜਿਸ ਤਰ੍ਹਾਂ ਆਪਾਂ ਗੱਲ ਕਰ ਲਈਏ ਕੜਾਹ ਪ੍ਰਸਾਦ ਜਿਹੜੀ ਦੇਗ ਤਿਆਰ ਕਰਦੇ ਹਾਂ ਆਪਾਂ, ਦੇਸੀ ਘਿਓ 'ਚ ਤਿਆਰ ਕਰਦੇ ਹਾਂ, ਇਹ ਵੀ ਕਾਫੀ ਖਰਚਾ ਪੈਂਦਾ ਹੋਣਾ।
ਹੁਣ ਦੇਖੋ ਜੀ, ਜੇ ਫਰਜ਼ ਕਰ ਲਓ ਅਸੀਂ ਕਿਲੋ ਪੌਣੇ ਕਿਲੋ ਦੀ ਪ੍ਰਸਾਦ ਬਣਾਉਂਦੇ ਹਾਂ, ਪੌਣੇ ਕਿਲੋ ਪ੍ਰਸਾਦ ਦੇਖ ਲਓ ਕਿੰਨੇ ਦਾ ਬਣਦਾ। ਜੇ ਉਹਨੂੰ ਆਪਾਂ ਪੂਰਾ ਲਾਗਤ ਮੁੱਲ ਲਾਈਏ ਤਾਂ 1000 ਰੁਪਈਏ ਦਾ ਬਣ ਗਿਆ ਡੇਲੀ ਦਾ, ਰੋਜ਼ ਦਾ, ਤੇ 30,000 ਦਾ ਪ੍ਰਸਾਦ ਹੈ।
ਡੇਲੀ ਰੋਜ਼ ਦਾ ਜੀ,
ਤੇ ਜਿਹੜੀ ਗੋਲਕ ਹੈ ਸਾਡੀ, ਉਹ ਇੱਥੇ ਹੁਣ ਮੈਂ ਕਹਿੰਦਾ ਅੱਗੇ ਵਧੇ ਤਾਂ ਦਰਬਾਰ ਸਾਹਿਬ ਬਣਿਆ ਹੁਣ ਨਵਾਂ, ਮੈਂ ਕਹਿ ਨਹੀਂ ਸਕਦਾ, ਪਰ ਇਹ ਤੋਂ ਪਹਿਲਾਂ ਜਿਹੜੀ 10,000 ਮੰਥਲੀ
ਪੂਰੀ ਇੱਕ ਮਹੀਨੇ 10,000 ਹੁੰਦੀ।
10,000। ਤੇ ਸੰਗਤਾਂ ਨੂੰ ਲੱਗਦਾ ਹੈ ਵੀ ਮਤਲਬ ਅਸੀਂ ਸ਼ਾਇਦ ਵੀ ਇੱਥੇ ਪੈਸਾ ਜਿਹੜਾ ਉਹ ਬਹੁਤ ਹੀ ਜ਼ਿਆਦਾ ਪੈਸਾ ਹੈ, ਮਤਲਬ ਹਰੇਕ ਚੀਜ਼ ਦੀ ਤਾਂ ਮੰਗ ਆਹ ਵੀ ਹੋਣਾ ਚਾਹੀਦਾ, ਆਹ ਵੀ ਹੋਣਾ ਚਾਹੀਦਾ, ਪਰ ਉਹਨਾਂ ਨੂੰ ਪਤਾ ਨਹੀਂ ਵੀ ਇੱਥੋਂ ਦੇ ਆਮਦਨ ਤੇ ਖਰਚੇ ਕਿਵੇਂ ਨੇ। ਜੇ ਅਸੀਂ ਪੂਰੇ ਮੁਲਾਜ਼ਮ ਇੱਥੇ ਰੱਖ ਲਈਏ ਤੇ ਇਹਨਾਂ ਨੂੰ ਬਣਦੀਆਂ ਤਨਖਾਹਾਂ ਲਈਏ ਤਾਂ ਮੈਂ ਕਹਿੰਦਾ ਸਾਰਾ ਕੁਛ ਹੀ ਤਨਖਾਹਾਂ 'ਚ ਜਾ ਸਕਦਾ। ਹਾਂ, ਖਰਚੇ।
ਜਿਹੜਾ ਲੋਕਾਂ ਨੂੰ ਆਪਾਂ ਲੱਗਦਾ, ਆਪਾਂ ਸੰਗਤ ਨੂੰ ਲੱਗਦਾ ਵੀ ਖਾਨੀ ਜਿਹੜੇ ਇੱਥੇ ਮੁਲਾਜ਼ਮ ਨੇ ਜਾਂ ਹੋਰ ਇੱਥੇ ਨਾ ਵੀ ਵਿੱਚੋਂ ਬਾਅਦ ਘੱਟ ਕਰਦੇ ਹੋਣੇ, ਵੀ ਇਹ ਗੱਲ ਬਿਲਕੁਲ ਗਲਤ ਗੱਲ ਹੈ।
ਮੈਂ ਕਹਿੰਦਾ ਜੀ ਚਲੋ ਕਿਤੇ ਮੈਂ ਨਹੀਂ ਕਹਿੰਦਾ ਵੀ ਸਾਰੇ ਕਿਤੇ ਸਹੀ ਹੁੰਦਾ, ਪਰ ਮੈਂ ਜੇ ਤੁਸੀਂ ਲਾਓ ਹਿਸਾਬ, ਹੁਣ ਜੇ 30-35 ਲੱਖ ਹੈ ਤੇ 27-28 ਲੱਖ ਰੁਪਏ ਤਾਂ ਤੁਹਾਨੂੰ ਖਰਚੇ ਮੈਂ ਗਿਣਿਆ, ਤੇ 27-28 ਲੱਖ ਰੁਪਏ ਦਾ ਖਰਚਾ, ਤੇ ਬਾਕੀ ਨਿੱਕੇ ਮੋਟੇ ਹੋਰ ਫੁਟਕਲ ਖਰਚੇ ਨੇ।
ਬਿਲਕੁਲ
ਤੇ ਜਾਂ ਜਿਹੜੇ ਹੁਣ 80 ਕਿੱਲੇ ਵਾਹਣ ਦੇ ਨੇ, ਉਹਦੇ 'ਤੇ ਵੀ ਹੁਣ ਅਸੀਂ ਘੱਟੋ ਘੱਟ 3-4 ਲੱਖ ਰੁਪਈਆ ਲਾ ਕੇ ਹਟੇ ਹਾਂ। ਸਾਰਿਆਂ 'ਚ ਕੰਪਿਊਟਰ ਕਰਵਾ ਲਵਾਇਆ, ਮੋਟਰਾਂ ਲਵਾਈਆਂ ਨੇ, ਉਹਨਾਂ ਦੇ ਵੀ ਖਰਚੇ ਹੁੰਦੇ ਨੇ।
ਉਹ ਵੀ ਖਰਚਾ ਹੈਗਾ।
ਉਹ ਐਂ ਤਾਂ ਹੈ ਨਹੀਂ ਵੀ ਖਰਚਿਆਂ ਤੋਂ ਬਿਨਾਂ ਕੋਈ, ਹਰੇਕ ਚੀਜ਼ ਖਰਚੇ ਨਾਲ।
ਬਾਕੀ ਇਹ ਗੱਲ ਕਰ ਲਈਏ ਰੋਜ਼ ਡੇਲੀ ਲੰਗਰ ਵੀ ਪ੍ਰਸ਼ਾਦਾ ਹੀ ਤਿਆਰ ਹੁੰਦਾ।
ਲੰਗਰ ਪ੍ਰਸਾਦਾ ਤਿਆਰ ਹੈ ਜੀ। ਹਾਂ, ਅਸੀਂ ਘੱਟੋ ਘੱਟ ਅਸੀਂ 40 ਕੁਇੰਟਲ ਜਿਹੜੀ ਕਣਕ ਰੱਖਦੇ ਹਾਂ, ਉਹ ਇੱਥੇ ਲੱਗ ਜਾਂਦੀ ਹੈ। ਅਤੇ ਇਸ ਤਰ੍ਹਾਂ ਮਤਲਬ ਸੰਗਤਾਂ ਨੂੰ ਮਤਲਬ ਕੁਛ ਕੁ ਲੋਕਾਂ ਨੇ ਗੁੰਮਰਾਹ ਕਰਨ ਵਾਲੇ ਜਿਹੜੇ ਕੋਈ ਕੁਰਸੀ ਦੀ ਲੜਾਈ ਵਾਲੇ ਲੋਕ ਨੇ, ਉਹਨਾਂ ਨੇ ਮਤਲਬ ਇਸ ਸੰਸਥਾ ਦੇ ਵਿਰੁੱਧ ਮਤਲਬ ਬਹੁਤ ਹੀ ਜ਼ਿਆਦਾ ਭੰਡੀ ਪ੍ਰਚਾਰ ਕਰਕੇ ਗੁਰਦੁਆਰਾ ਸਾਹਿਬਾਂ ਦੇ ਪ੍ਰਬੰਧਾਂ ਨੂੰ ਬਦਨਾਮ ਕੀਤਾ, ਜਦੋਂ ਕਿ ਇਹੋ ਜਿਹੀ ਕੋਈ ਇੱਥੇ ਗੱਲਬਾਤ ਹੈ ਨਹੀਂ। ਗੱਲਬਾਤ ਸੰਗਤਾਂ 'ਤੇ ਖੜ੍ਹੀ ਹੈ, ਜਿਹੜੀਆਂ ਇਹ ਸੰਸਥਾਵਾਂ ਨੇ ਸੰਗਤਾਂ ਤੋਂ ਬਿਨਾਂ ਚੱਲਦੀਆਂ ਨਹੀਂ, ਸੰਗਤਾਂ ਦੇ ਤਿਲ ਫੁੱਲ ਨਾਲ ਚੱਲਦੀਆਂ। ਪਰ ਹੁਣ ਤਿਲ ਫੁੱਲ ਦੀ ਬਜਾਏ ਮਤਲਬ ਸੰਗਤਾਂ ਤਾਂ ਉਲਟੇ ਮਤਲਬ ਜਿਹੜਾ ਗੁਰਦੁਆਰਾ ਸਾਹਿਬ ਦੀ ਪ੍ਰਾਪਰਟੀ ਹੈ ਉਹਦੇ ਵੱਲ ਨੂੰ ਦੇਖਦੇ ਹਾਂ ਵੀ ਗੁਰਦੁਆਰਾ ਸਾਹਿਬ ਵੱਲ ਆਹ ਪ੍ਰਾਪਰਟੀ ਹੈ, ਇਹ ਹੁਣ ਉਹ ਗੁਰਦੁਆਰਾ ਸਾਹਿਬ ਦੀ ਆਪਦੀ ਪ੍ਰਾਪਰਟੀ ਹੈ, ਸੰਗਤਾਂ ਦੇ ਵਿੱਚ ਉਹ ਮਰਜ਼ਾਦਾ ਅਨੁਸਾਰ ਵੰਡ ਕੇ, ਜਿੱਦਾਂ ਮਤਲਬ ਹੁਣ ਜਿਹੜਾ ਸਾਰੀਆਂ ਸਹੂਲਤਾਂ ਏਸੀ ਵਗੈਰਾ ਦੀਆਂ ਲਾਈਆਂ, ਉਹ ਸੰਗਤ ਦੇ ਲਈ ਲਾਈਆਂ।
ਬਾਕੀ ਜਿਵੇਂ ਏਸੀ ਲੱਗੇ ਨੇ, ਪੱਖੇ ਲੱਗੇ, ਇਹ ਵੀ ਖਰਾਬ ਹੁੰਦੇ ਹੋਣੇ, ਇਹ ਵੀ ਖਰਚਾ ਜ਼ਿਆਦਾ ਪੈਂਦਾ ਹੋਣਾ।
ਮੈਂ ਜੋ ਵੀ ਮੈਂ ਤੁਹਾਨੂੰ ਦੱਸਿਆ, ਹੁਣ ਅਸੀਂ 40 ਲੱਖ ਦੇ ਕਰੀਬ ਦਰਬਾਰ ਸਾਹਿਬ 'ਤੇ ਨਵੇਂ 'ਤੇ ਲਾਇਆ, ਇਹਨੂੰ ਇਹਦੀ ਰਿਪੇਅਰ ਕੀਤੀ, ਹਾਂ, ਹਾਂ, 40 ਲੱਖ ਰੁਪਈਆ ਲਾਇਆ, ਉਹ ਵੀ ਉਹਦੇ ਵਿੱਚੋਂ ਹੀ ਲਾਇਆ ਕੱਢ ਕੇ।
ਬਿਲਡਿੰਗ
ਮਤਲਬ ਬਹੁਤ ਜ਼ਿਆਦਾ ਮੁਸ਼ਕਲ ਦੇ ਨਾਲ, ਮਤਲਬ ਇਕੱਲਾ ਇਕੱਲਾ ਪੈਸਾ ਬਚਾ ਕੇ, ਮਤਲਬ ਕਿ ਇੱਥੋਂ ਜਿਹੜਾ ਸਾਡਾ ਪ੍ਰਬੰਧ ਹੈ ਉਹਨੂੰ ਫਿਰ ਚਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਮਤਲਬ ਸੰਗਤ, ਅਸੀਂ ਤਾਂ ਜਦੋਂ ਦੇਖ ਲੈਂਦੇ ਹਾਂ ਵੀ 100 ਕਿੱਲਾ, 100 ਕਿੱਲੇ ਨੂੰ
ਬਹੁਤ ਵੱਡਾ
ਵੱਡਾ ਮੰਨ ਲਓ, ਪਰ 100 ਕਿੱਲੇ ਦੇ ਉੱਤੇ ਵੀ ਖਰਚੇ ਹੁੰਦੇ ਨੇ। ਤੇ ਫਿਰ ਇੱਥੇ ਗੁਰਦੁਆਰੇ ਸੰਸਥਾ ਹੈ, ਕੋਈ ਘੱਟ ਤਾਂ ਹੈ। ਜੇ 100 ਕਿੱਲਾ ਕਿਸੇ ਇੱਕ ਘਰ ਕੋਲੇ ਹੋਵੇ, ਆਪਾਂ ਅਮੀਰ ਮੰਨ ਲਈਏ, ਇੱਕ ਸੰਸਥਾ ਕੋਲੇ ਹੋਵੇ, ਉਹ ਆਪਾਂ ਬਹੁਤੀ ਵੱਡੀ ਗੱਲ ਨਹੀਂ। ਸੰਸਥਾ ਕੋਲ ਤਾਂ 1000 ਕਿੱਲਾ ਹੋਵੇ, ਉਹ ਵੀ ਛੋਟਾ ਹੋਵੇ। ਹੁਣ ਬਹੁਤ ਸਾਰੀਆਂ ਸਾਡੀਆਂ ਸੰਸਥਾਵਾਂ ਨੇ ਇਹੋ ਜਿਹੀਆਂ, ਬਹੁਤ ਸਾਰੇ ਗੁਰਦੁਆਰਾ ਸਾਹਿਬ ਇਹੋ ਜਿਹੇ ਨੇ ਜਿੱਥੇ ਖਰਚੇ ਵੀ ਬਹੁਤ ਵੱਡੇ ਨੇ ਤੇ ਜ਼ਮੀਨ ਵੀ ਬਹੁਤ ਜ਼ਿਆਦਾ। ਇਹ ਮਤਲਬ ਇਸ ਤਰ੍ਹਾਂ ਨਾਲ ਨਹੀਂ ਦੇਖਣਾ ਚਾਹੀਦਾ ਤੇ ਉੱਥੋਂ ਦੇ ਕੰਮਕਾਰ ਦੇਖ ਕੇ ਮਤਲਬ ਵੀ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਸਾਰੀਆਂ ਚੀਜ਼ਾਂ ਨੂੰ ਜੇ ਉਹਨਾਂ ਨੂੰ ਨਹੀਂ ਸਮਝ 'ਚ ਆਉਂਦੀਆਂ ਤਾਂ ਸਾਡੇ ਕੋਲੋਂ ਆ ਕੇ ਸਮਝ ਲਿਆ ਕਰਨ।
ਇਹ ਤਾਂ ਹੁੰਦਾ ਕੋਈ ਪੂਰਾ ਹਿਸਾਬ ਕਿਤਾਬ ਗੱਲ ਕਰੀਏ ਜਿਹੜਾ ਪਿਆ ਹੁੰਦਾ।
ਦੇਖੋ ਜੀ, 1-1 ਰੁਪਈਏ ਦਾ ਨਹੀਂ ਫਰਕ ਪੈਂਦਾ। 1 ਰੁਪਈਏ ਦਾ ਹੁਣ ਚਿੱਠਾ ਬਣਾ ਕੇ ਤੋਰਿਆ, ਉਹ 'ਚ 1 ਰੁਪਈਏ ਦਾ ਫਰਕ ਨਹੀਂ ਪੈਂਦਾ।
ਤਾਂ ਲੋੜ ਹੈ ਲੋਕਾਂ ਨੂੰ ਸਮਝਣ ਦੀ, ਜਿਹੜੇ ਸੰਗਤ ਹੈਗੀ ਉਹਨਾਂ ਬਿਲਕੁਲ ਆ ਕੇ ਦੇਖ ਸਕਦੇ ਵੀ ਕੀ ਕੀ ਜਿਹੜੇ ਗੁਰੂ ਘਰ ਦੇ ਖਰਚੇ ਹੁੰਦੇ ਆ ਨਾ, ਇਸ ਤਰ੍ਹਾਂ ਦੇ ਜਿਹੜੇ ਤੁਸੀਂ ਮੈਨੇਜ ਕਰਦੇ ਹੋ ਤਾਂ ਬਹੁਤ ਵੱਡੀ ਇੱਕ ਗੱਲ ਹੁੰਦੀ ਹੈ।
ਹਾਂਜੀ ਹਾਂਜੀ, ਮਤਲਬ ਬੜੀ ਮੇਨਟੇਨ ਨਾਲ ਕਰਕੇ ਚਲਾਉਣਾ ਪੈਂਦਾ। ਜਿਹੜੀ ਸੰਗਤ ਹੈ ਉਹ ਆਪਣੇ ਹਿਸਾਬ ਨਾਲ ਬੜਾ ਕੁਛ ਕਹਿੰਦੀ ਹੈ, ਉਹਨਾਂ ਦਾ ਆਪਣਾ ਨਿੱਜੀ ਰਾਏ ਹੁੰਦੀ ਹੈ। ਤੇ ਜਿਹੜਾ ਸਾਡੇ ਹਲਕਾ ਸਾਹਿਬ ਦਾ ਮੈਂਬਰ ਸਾਹਿਬਾਨ ਹੁੰਦੇ ਨੇ, ਉਹਨਾਂ ਨੂੰ ਵੀ ਸੰਗਤਾਂ ਜਾ ਕੇ ਕਹਿੰਦੀਆਂ, ਉਹ ਆਪਣੇ ਵਿਚਾਰ ਦੇ ਅਧੀਨ ਸਾਨੂੰ ਕਹਿੰਦੇ ਰਹਿੰਦੇ ਹਨ ਤੇ ਸ਼੍ਰੋਮਣੀ ਕਮੇਟੀ ਦਫ਼ਤਰ ਨਿਯਮਾਂ ਅਨੁਸਾਰ ਸਾਨੂੰ ਕਹਿੰਦੀ ਰਹਿੰਦੀ ਹੈ। ਤੇ ਜਿਹੜੀ ਜ਼ਮੀਨੀ ਹਕੀਕਤ ਆ ਉਹ ਕੁਛ ਹੋਰ ਹੁੰਦੀ ਹੈ। ਉਹ ਸਾਰੀਆਂ ਨੂੰ ਮੇਨਟੇਨ ਕਰਨਾ ਇੱਕ ਮੈਨੇਜਰ ਦਾ ਕੰਮ ਹੁੰਦਾ ਤੇ ਜਿਹੜਾ ਬੜਾ ਹੀ ਮੁਸ਼ਕਲ ਹੈ।
ਲੋੜ ਹੈ ਜਿਹੜੇ ਲੋਕ, ਜਿਹੜੀ ਸੰਗਤ ਹੈ, ਇਹ ਗੱਲਾਂ ਨੂੰ ਸਮਝਣ ਦੀ ਤਾਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਸਮਝਣ ਦੀ ਲੋੜ ਹੈ।
ਸੋ ਇਹ ਸਨ ਸਾਡੇ ਨਾਲ ਮੈਨੇਜਰ ਸਾਹਿਬ ਅਜੈਬ ਸਿੰਘ ਜੀ, ਜੋ ਪਿੰਡ ਓਪਾ ਦੇ ਨੇ। ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਅਸੀਂ ਮੈਨੇਜਮੈਂਟ ਕਰਦੇ ਹਾਂ ਜਾਂ ਜਿਸ ਤਰ੍ਹਾਂ ਦੇ ਖਰਚੇ ਤੁਹਾਡੇ ਸਾਹਮਣੇ ਦੱਸੇ ਗਏ ਨੇ, ਪਰ ਲੋੜ ਹੈ ਸੰਗਤ ਨੂੰ ਵੀ ਇਹ ਗੱਲਾਂ ਸਮਝਣ ਦੀ ਤਾਂ ਜੋ ਅਜਿਹੀਆਂ ਟਿੱਪਣੀਆਂ ਕਰਨ ਤੋਂ ਬਾਜ਼ ਆਉਣ। ਗੁਰੂ ਘਰ ਸਭ ਦਾ ਹੁੰਦਾ, ਸਭ ਦਾ ਸਤਿਕਾਰ ਅਤੇ ਇਹਨਾਂ ਨੂੰ ਕਰਨਾ ਚਾਹੀਦਾ।